ਸਿੱਖ ਧਾਰਮਿਕ ਸਥਾਨਾਂ ਦੀ ਸੇਵਾ ਸੰਭਾਲ ਪ੍ਰਬੰਧ ਦਾ ਜਿਹੜਾ ਮਸਲਾ ਹੈਗਾ, ਇਹ ਇਸ ਵਕਤ ਇੰਨੇ ਵੱਡੇ ਪੱਧਰ ਦੇ ਉੱਤੇ ਸਿਆਸਤ ਦਾ ਸ਼ਿਕਾਰ ਹੋ ਗਿਆ ਹੈ ਕਿ ਇੱਕ ਧਾਰਮਿਕ ਆਸਥਾ ਨਾਲ ਜੁੜੀ ਜੁੜੀ ਗੱਲ ਜਿਹੜੀ ਹੈਗੀ ਹੈ, ਉਸ ਚੋਂ ਵੀ ਸਿਆਸਤ ਦੀ ਬੋ ਆਉਣ ਲੱਗ ਪਈ ਹੈ। ਸਿੱਧੀ ਗੱਲ ਕਰਦੇ ਹਾਂ ਕਿ ਤਖਤ ਜਿਹੜਾ ਨੰਦੇੜ ਸਾਹਿਬ ਹੈ, ਉਹਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹ ਮਹਾਰਾਸ਼ਟਰ ਸਰਕਾਰ ਦਾ ਬਕਾਇਦਾ ਉਸ ਬਾਰੇ ਕਾਨੂੰਨ ਬਣਿਆ ਹੋਇਆ, ਬੜਾ ਪੁਰਾਣਾ ਉੱਨੀ ਸੌ ਛਪੰਜਾ ਦਾ ਕਾਨੂੰਨ ਬਣਿਆ ਹੋਇਆ। ਉਸ 'ਚ ਸਮੇਂ-ਸਮੇਂ ਸੋਧਾਂ ਵੀ ਰਹੀਆਂ ਨੇ, ਹੋਈਆਂ ਨੇ, ਤੇ ਉਸ 'ਚ ਸਭ ਤੋਂ ਮੋਟੇ ਤੌਰ ਦੇ ਉੱਤੇ ਜੋ ਵੱਡੀ ਗੱਲ ਹੈ ਕਿ ਉੱਥੇ ਜੋ ਪ੍ਰਧਾਨਗੀ ਮਿਲਦੀ ਹੈ ਜਾਂ ਮੁੱਖ ਸੇਵਾਦਾਰ ਦੀ ਜਿਹੜੀ ਜ਼ਿੰਮੇਵਾਰੀ ਮਿਲਦੀ ਹੈ, ਉਸ 'ਚ ਸਰਕਾਰ ਦਾ ਸਿੱਧਾ ਦਖਲ ਹੈ, ਮਹਾਰਾਸ਼ਟਰ ਦੀ ਸਰਕਾਰ ਦਾ। ਪਰ ਇਹ ਅਮੈਂਡਮੈਂਟ ਜਿਹੜੀ ਹੋਈ ਨੂੰ ਵੀ ਦੋ ਤਿੰਨ ਸਾਲ ਹੋ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ, ਉਹ ਵਾਰ-ਵਾਰ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰਦਾ ਹੈ ਕਿ ਸਿੱਖ ਧਾਰਮਿਕ ਅਸਥਾਨਾਂ ਦੀ ਸੇਵਾ ਸੰਭਾਲ ਦਾ ਜਿਹੜਾ ਸਭ ਤੋਂ ਮੋਹਰੀ ਹੋ ਕੇ ਜਿਹਨੂੰ ਕੰਮ ਮਿਲਣਾ ਚਾਹੀਦਾ ਹੈ, ਉਹ ਉਹਦਾ ਹੱਕਦਾਰ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ ਅਗਵਾਈ ਵਾਲਾ ਹੈ। ਦਿੱਲੀ ਤੋਂ ਭਾਵੇਂ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਨੇ manjinder singh sirsa, ਪਰ ਉਹ ਇਹ ਭੁੱਲ ਗਏ ਨੇ ਕਿ ਉਹ ਆਪ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਉੱਤੇ ਉੱਥੇ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਮੈਂਬਰੀ ਹਾਸਲ ਕਰਕੇ ਬੈਠੇ ਨੇ। ਉਹਨਾਂ ਨੇ ਇੱਕ ਤਾਜ਼ਾ ਬਿਆਨ ਦਿੱਤਾ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਜਾਂ ਆਰ ਐਸ ਐਸ ਰਾਸ਼ਟਰੀ ਸਵੈਮ ਸੇਵਕ ਸੰਸਥਾ ਜਿਹੜੀ ਇਹਨਾਂ ਦੀ ਹੈਗੀ ਹੈ, ਤਾਂ ਉਹ ਜਿਹੜੀ ਹੈਗੀ ਹੈ ਸਿੱਖਾਂ ਦੇ ਜਿਹੜਾ ਹੈਗਾ ਮਾਮਲਿਆਂ 'ਚ ਦਖਲ ਨਾ ਦੇਵੇ। ਪਰ ਕਿਤੇ ਨਾ ਕਿਤੇ ਇਹ ਆਪਣੇ ਆਪ 'ਚ ਕੰਟਰਾਡਿਕਸ਼ਨ ਹੈ ਕਿ manjinder singh sirsa ਜੋ ਕਿ ਖੁਦ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਨੇ, ਤੇ ਉਹ ਆਪਣੀ ਹੀ ਪਾਰਟੀ ਨੂੰ ਕਹਿ ਇਸ ਤਰ੍ਹਾਂ ਕਹਿ ਰਹੇ ਨੇ ਜਿਸ ਤਰ੍ਹਾਂ ਉਹ ਪਾਰਟੀ ਤੋਂ ਬਾਹਰ ਬੈਠੇ ਹੋਣ। ਇਹ ਸਾਰੇ ਮਸਲਿਆਂ ਦੇ ਉੱਤੇ ਮਸਲੇ ਕਾਫੀ ਵੱਧ ਗਏ ਨੇ ਕਿ ਸਿੱਖਾਂ ਦੇ ਧਾਰਮਿਕ ਅਦਾਰਿਆਂ ਦੀ ਜਿਹੜੀ ਸੰਸਥਾਵਾਂ ਦੀ ਸੇਵਾ ਸੰਭਾਲ ਦਾ ਹੱਕ ਕਿਹਨੂੰ ਹੋਣਾ ਚਾਹੀਦਾ ਹੈ, ਜਾਂ ਇਸ ਦੇ ਇਸ ਮਾਮਲੇ ਦੇ ਵਿੱਚ ਜੋ ਤਾਜ਼ਾ ਸਥਿਤੀ ਨਾਂਦੇੜ ਸਾਹਿਬ ਨੂੰ ਲੈ ਕੇ ਉੱਠ ਰਹੀ ਹੈ, ਉਹ ਉਸ ਦੇ ਪਿੱਛੇ ਜਿਹੜੀ ਹੈਗੀ ਹੈ ਕੀ ਸਿਆਸਤ ਜਾਂ ਕੀ ਜਿਹੜੀ ਹੈਗੀ ਸੋਚ ਕੰਮ ਕਰ ਰਹੀ ਹੈ। ਪੰਜਾਬ ਦੇ ਸੀਨੀਅਰ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਇਸ ਵਕਤ ਸਾਡੇ ਨਾਲ ਬਣੇ ਹੋਏ ਨੇ। ਬਾਜਵਾ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਮੈਂ ਕਿਹਾ ਕਿ ਬੜਾ ਸੰਵੇਦਨਸ਼ੀਲ ਵੀ ਹੈ ਮੁੱਦਾ ਤੇ ਪੇਚੀਦਾ ਵੀ ਹੈ। ਸਿੱਖਾਂ ਦੇ ਪਹਿਲਾਂ ਤਾਂ ਜੀ ਤੁਸੀਂ ਨਿੱਜੀ ਤੌਰ ਤੇ ਇੱਕ ਸਿੱਖ ਹੋਣ ਦੇ ਨਾਤੇ ਕੀ ਸੋਚਦੇ ਹੋ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਦੀ ਸੇਵਾ ਸੰਭਾਲ ਦਾ ਹੱਕ ਜਾਂ ਇਹ ਜ਼ਿੰਮੇਵਾਰੀ ਦਾ ਹੱਕਦਾਰ ਕੌਣ ਹੈ?
ਇਹ ਹੱਕਦਾਰ ਤਾਂ ਨਿਰੋਲ ਸਿੱਖ ਹੀ ਨੇ।
ਹੂੰ ਨਹੀਂ, ਪਾਰਟੀ, ਕੋਈ ਪਾਰਟੀ ਵਿਸ਼ੇਸ਼
ਇਹਦੇ ਤੇ ਦੂਜੀ ਰਾਏ ਨੇ। ਇਹ ਪਾਰਟੀ ਨਹੀਂ, ਪਾਰਟੀ ਨਹੀਂ, ਕੋਈ ਪੋਲੀਟੀਕਲ ਪਾਰਟੀ ਨਹੀਂ। ਪੋਲੀਟੀਕਲ ਪਾਰਟੀ ਜੇ ਇੱਥੇ ਐਂਟਰ ਕਰੇਗੀ ਤਾਂ ਉਹ ਗੁਨਾਹ ਹੋਵੇਗਾ, ਉਹ ਗਲਤ ਹੋਏਗਾ।
ਹੂੰ
ਫਿਰ ਹਰ ਗੱਲ ਦੇ ਵਿੱਚ ਸਿਆਸਤ ਵੜ ਜਾਏਗੀ ਤੇ ਅੱਗੇ ਨਾਲੋਂ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਇਹ ਗਲਤ ਹੈ।
ਜੀ। ਹੁਣ manjinder singh sirsa ਦੀ ਆਪਾਂ ਗੱਲ ਕੀਤੀ ਹੈ, ਉਹਨਾਂ ਨੇ ਬਿਆਨ ਦਿੱਤਾ ਹੈ ਕਿ ਭਾਰਤੀ ਜਨਤਾ ਪਾਰਟੀ, ਜਿਸ ਦੇ ਕਿ ਉਹ ਖੁਦ ਹੀ ਵਿਧਾਇਕ ਨੇ, ਸ਼ਾਇਦ ਉਹ ਭੁੱਲ ਗਏ ਹੋਣਗੇ ਕੱਲ ਗੱਲ ਕਹਿੰਦੇ ਹੋਏ, ਤਾਂ ਉਹ ਉਸ ਮਾਮਲੇ ਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ?
ਦੇਖੋ, ਇਹ ਸਿਆਸਤ ਹੈ।
ਹੂੰ
manjinder singh sirsa ਕਿਸੇ ਪਿੱਛੇ ਬੈਠੇ ਵੱਡੇ ਲੀਡਰ ਦੇ ਹੱਥਾਂ 'ਚ ਖੇਡ ਰਿਹਾ। ਉਹ ਗੱਲ ਉਹ ਕਹਿ ਰਿਹਾ ਜੋ ਉਹਨਾਂ ਨੂੰ ਪਿੱਛੋਂ ਕਹੀ ਜਾ ਰਹੀ ਹੈ। ਸ਼ਾਇਦ ਕਹੀ ਉਹਨੂੰ ਕੁਝ ਹੋਰ ਗਈ ਸੀ, ਕਰ ਕੁਝ ਹੋਰ ਗਿਆ।
ਬੋਰਡ ਪ੍ਰਧਾਨ ਤਾਰਾ ਸਿੰਘ ਨੂੰ ਬਣਿਆ ਦੋ ਤਿੰਨ ਸਾਲ ਹੋ ਗਏ ਨੰਦੇੜ ਸਾਹਿਬ ਦਾ।
ਨੰਦੇੜ ਸਾਹਿਬ ਦਾ ਜੀ।
ਅੱਜ ਤਿੰਨ ਸਾਲ ਤਾਂ ਤਾਰਾ ਸਿੰਘ ਨੂੰ ਕੋਆਪਰੇਟ ਕਰਦੇ ਰਹੇ, ਉਹ ਵੀ ਤਾਂ ਉਹਨਾਂ ਦਾ ਬਣਾਇਆ ਪ੍ਰਧਾਨ ਸੀ,
ਜੀ।
ਉਦੋਂ ਕੋਈ ਗੁੱਸਾ ਨਹੀਂ ਕੀਤਾ। ਸਰਸਾ ਸਾਹਿਬ ਆਪ ਬੀਜੇਪੀ ਦੇ ਐਮਐਲਏ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੀ ਸਭ ਕੁਝ। ਜੇ ਬੀਜੇਪੀ ਦਾ ਐਮਐਲਏ ਸਰਸਾ
ਦਿੱਲੀ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਜਨਰਲ ਸਕੱਤਰ ਬਣ ਸਕਦਾ ਹੈ,
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਭ ਕੁਝ ਹੋ ਸਕਦਾ ਜਾਣ, ਉਦੋਂ ਉਦੋਂ ਬੀਜੇਪੀ ਦਾ ਵਿੱਚ ਅਧਿਕਾਰ ਨਹੀਂ। ਇੱਕ ਵੇਲੇ ਦੋ ਗੱਲਾਂ ਇਹ 'ਚ ਸਿਆਸਤ ਇਹ ਆ, ਪਾਰਲੀਮੈਂਟ ਦੇ ਇਲੈਕਸ਼ਨ ਆ ਗਈ ਆ, ਪਾਰਲੀਮੈਂਟ ਦੀ ਟਰਮ ਖਤਮ ਹੋ ਗਈ। ਪੰਦਰਾਂ ਵਿੱਚ ਤਾਂ ਕੋਈ ਰੌਲਾ ਨਹੀਂ ਪਾਇਆ ਤੇ ਉਹਨਾਂ ਨੂੰ ਕੋਆਪਰੇਟ ਕਰਦੇ ਰਹੇ। ਹੁਣ ਤੋੜ ਵਿਛੋੜਾ ਕਰਨ ਲੱਗੇ ਵੀ ਹੁਣ ਜੇ ਪੰਦਰਾਂ 'ਚ ਰੌਲਾ ਪਾਉਂਦੇ ਤੇ ਹਰਸਿਮਰਤ ਬੀਬੀ ਨੂੰ ਵਜ਼ੀਰੀ ਚੋਂ ਨਿਕਲਣਾ ਪੈਣਾ ਸੀ। ਉਹਦੀ ਵਜ਼ੀਰੀ ਬਚਾਉਣ ਲਈ ਬਚਾਉਣ ਲਈ ਤਾਂ ਕੋਈ ਰੌਲਾ ਨਹੀਂ ਪਾਇਆ। ਹੁਣ ਰੌਲਾ ਪਾਉਣਾ ਸ਼ੁਰੂ ਕੀਤਾ ਵਾ ਵੀ ਜੀ ਇਹ ਸਾਡੇ ਦਖਲ ਹੋ ਰਿਹਾ। ਵੀ ਸਰਦਾਰੋ, ਅਕਾਲ ਤਖਤ ਦੇ ਜਥੇਦਾਰ ਨੇ ਤੇ ਪੁਰਾਣਾ ਹੀ ਹੁਕਮਨਾਮਾ ਜਾਰੀ ਕੀਤਾ ਸੀ ਵੀ ਸਾਨੂੰ ਆਰਐਸਐਸ ਨਾਲ ਕੋਈ ਤਲਕ ਨਹੀਂ ਰੱਖਣਾ ਚਾਹੀਦਾ ਦੋ ਹਜ਼ਾਰ ਚਾਰ 'ਚ।
ਦੋ ਹਜ਼ਾਰ ਚਾਰ ਚ ਕੀਤਾ ਹੋਇਆ
ਉਹਦੇ ਹੁਕਮਨਾਮੇ ਨੂੰ ਤਾਂ ਕਦੇ ਇਹਨਾਂ ਮੰਨਿਆ ਹੀ ਨਹੀਂ। ਫਿਰ ਤਾਰਾ ਸਿੰਘ ਨਾਲ ਕੋਆਪਰੇਟ ਕੀਤਾ, ਸਾਰਾ ਕੁਝ ਮੀਟਿੰਗਾਂ 'ਚ ਕਰਦੀਆਂ ਨਹੀਂ, ਜਿਹੜਾ ਉਹੀ ਉਧਰ ਦਾ ਹੀ ਸੀ ਬੰਦਾ। ਅੱਜ ਕੀ ਨਵੀਂ ਗੱਲ ਹੋ ਗਈ? ਕੋਈ ਨਵੀਂ ਗੱਲ ਨਹੀਂ ਹੋਈ। ਉੱਨੀ ਦੀਆਂ ਇਲੈਕਸ਼ਨ ਆ ਗਈਆਂ, ਇਲੈਕਸ਼ਨਾਂ ਦੀ ਖੇਡ ਆ ਇਹ। ਇਸ ਗੱਲ 'ਚ ਵੀ ਸਿਆਸਤ ਕਰ ਰਿਹਾ ਬਾਦਲ ਪਰਿਵਾਰ। ਸਵੇਰੇ ਤਾਂ ਅੱਜ ਹੈਰਾਨ ਹੋ ਗਏ ਵੇਖ ਕੇ ਵੀ WhatsApp ਤੇ ਕੀ ਕਿਲੀ ਪੈਂਦੀ, ਰਾਜਨਾਥ ਜੀ ਢੋਲ ਵਜਾਉਣ ਡੇ ਤੇ ਸਵੇਰੇ ਕੀਕਲੀ ਪੈਣ ਦੀ ਉਹਨਾਂ ਨਾਲ, ਤੇ ਸ਼ਾਮ ਨੂੰ ਗੱਲਾਂ ਕੁਛ ਹੋਰ ਕਰਦੇ ਨੇ। ਸਿਆਸਤ ਆ, ਕਿਸੇ ਗੁਰਦੁਆਰੇ ਦੇ ਪ੍ਰੇਮੀ ਨਹੀਂ ਅਕਾਲ ਤਖਤ ਦੇ ਜਾਂ ਕਿਸੇ ਦੇ ਪ੍ਰੇਮੀ ਨਹੀਂ। ਪੰਜਾਬ 'ਚ ਵੀ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਹੋਇਆ, ਉੱਥੇ ਨਾ ਧਿਆਨ ਨਹੀਂ ਦਿੱਤਾ।
ਜੀ।
ਇਹ ਬਾਦਲ ਪਰਿਵਾਰ ਦੀ ਇੱਕ ਨਵੀਂ ਚਾਲ ਆ, ਨਵੀਂ ਖੇਡ ਆ ਜਿਹੜੀ ਉਹਨਾਂ ਸਰਸੇ ਰਾਹੀਂ ਸ਼ੁਰੂ ਕੀਤੀ ਹੈ।
ਕੀ ਲੱਗਦਾ ਹੈ ਕਿ ਸਰਸਾ ਜਿਹੜਾ ਜਿਸ ਤਰ੍ਹਾਂ ਉਹਨਾਂ ਨੇ ਬਚਕਾਨਾ ਤੌਰ ਦੇ ਉੱਤੇ ਉਹ ਸਾਬਤ ਹੋਏ ਨੇ, ਆਪਣੇ ਹੀ ਬਿਆਨ ਜਿਹੜੇ ਨੇ ਉਹਨਾਂ ਦੇ ਆਪਣੇ ਹੀ ਵਿਰੁੱਧ ਜਾ ਰਹੇ ਨੇ, ਉਸੇ ਪਾਰਟੀ ਦੀ ਟਿਕਟ ਤੋਂ ਉਹ ਆਪ?
ਮੈਂ ਸਰਸਾ ਸਾਹਿਬ ਨੂੰ ਕਹਾਂਗਾ ਜਾਂ ਤੇ ਗੁਰਦੁਆਰਾ ਤੋਂ ਅਸਤੀਫਾ ਦੇ ਦੇਣ ਤੇ ਜਾਂ ਅਕਾਲੀ ਦਲ ਤੋਂ ਅਸਤੀਫਾ ਦੇ ਦੇਣ ਜਾਂ ਬੀਜੇਪੀ ਤੋਂ ਅਸਤੀਫਾ ਦੇ ਦੇਣ। ਬੀਜੇਪੀ ਦਾ ਐਮਐਲਏ ਰਹਿਣਾ ਤੇ ਕਹਿਣਾ ਗੁਰਦੁਆਰੇ 'ਚ ਬੀਜੇਪੀ ਦਾ ਦਖਲ ਨਹੀਂ ਹੋਣਾ ਚਾਹੀਦਾ, ਫਿਰ ਪਹਿਲਾਂ ਆਪਣੇ ਘਰ ਤੇ ਝਾਤੀ ਮਾਰਨ।
ਮਤਲਬ ਤੁਸੀਂ ਸਿਆਸਤ ਸਿਆਸੀ ਤੌਰ ਦੇ ਉੱਤੇ ਆਪਾਂ ਇਸ ਨੂੰ ਦੇਖੀਏ ਤਾਂ ਕੀ ਲੱਗਦਾ ਹੈ ਕਿ ਜਿਹੜਾ ਇਸ ਵਕਤ ਦੂਰੀਆਂ ਵਧੀਆਂ ਹੋਈਆਂ ਨੇ ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ, ਖਾਸ ਕਰ ਉਹ ਜਿਵੇਂ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ ਸ਼ਿੰਗਾਰ ਰਹੇ ਨੇ ਬੀਜੇਪੀ ਵਾਲੇ ਵਾਰ-ਵਾਰ ਉਹਨਾਂ ਨੂੰ ਨਵਾਜ ਕੇ ਸਨਮਾਨਾਂ ਨਾਲ, ਜਾਂ ਹੋਰ ਇੱਕ ਨੇਤਾਵਾਂ ਨੂੰ, ਅਕਾਲੀ ਨੇਤਾਵਾਂ ਨੂੰ ਚੋਗਾ ਪਾਇਆ ਜਾ ਰਿਹਾ ਹੈ, ਤਾਂ ਕੀ ਲੱਗਦਾ ਕਿ ਇਹ ਬਹਾਨਾ ਲੱਭ ਰਹੇ ਨੇ ਤੋੜ ਵਿਛੋੜਾ ਕਰਨ ਦਾ?
ਬਿਲਕੁਲ ਬਹਾਨਾ ਲੱਭ ਰਹੇ ਨੇ। ਬਹਾਨਾ ਤਾਂ ਜੇ ਜੇ ਉਹੀ ਇਸ ਗੱਲ ਤੇ ਗੁੱਸਾ ਕਰਨਾ ਸੀ ਫਿਰ ਪੰਦਰਾਂ 'ਚ ਕਿਉਂ ਨਹੀਂ ਕੀਤਾ?
ਜੇ ਉਹ ਸਰਸੇ ਨੂੰ ਗੱਲ ਚੁੱਭਣੀ ਸੀ ਤੇ ਪੰਦਰਾਂ 'ਚ ਕਿਉਂ ਨਹੀਂ ਕੀਤਾ?
ਹੂੰ
ਫਿਰ ਇਹ ਕੋਈ ਮਗਰ ਸਿਆਸਤ ਹੈ ਬੜੀ ਵੱਡੀ, ਬਾਦਲ ਪਰਿਵਾਰ ਦੀ ਸਿਆਸਤ ਹੈ। ਠੀਕ ਹੈ, ਉਹਨਾਂ ਸੁਖਦੇਵ ਸਿੰਘ ਨੂੰ ਜਿਹੜਾ ਪਦਮ ਸ਼੍ਰੀ ਮਿਲਿਆ ਉਹਦਾ ਗੁੱਸਾ ਵੀ ਨਾ ਕੀਤਾ, ਪਰ ਗੁੱਸਾ ਡਾਇਰੈਕਟ ਨਹੀਂ ਕਰ ਸਕੇ, ਇਨਡਾਇਰੈਕਟ ਵੇ ਨਾਲ ਕਰਨ ਲੱਗੇ। ਪਰ ਉਹ ਸਿਆਸਤ ਖੇਡ ਰਹੇ ਨੇ, ਨਾ ਕਿਸੇ ਗੁਰਦੁਆਰੇ ਨਾਲ ਪ੍ਰੇਮ ਹੈ, ਨਾ ਗੁਰੂ ਸਿੱਖੀ ਨਾਲ ਪ੍ਰੇਮ ਹੈ, ਨਾ ਕੋਈ, ਸਿਰਫ ਕੁਰਸੀ ਨਾਲ ਪ੍ਰੇਮ ਹੈ ਉਸ ਪਰਿਵਾਰ ਨੂੰ, ਉਹਦੀ ਖੇਡ ਖੇਡ ਰਹੇ।
ਹੂੰ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਮੱਦੇਨਜ਼ਰ ਇੱਕ ਤਰ੍ਹਾਂ ਨਾਲ ਹੁੰਦਾ ਸਾਰਾ ਕੁਝ ਨਜ਼ਰ ਆ ਰਿਹਾ, ਜੋ ਵੀ ਕੁਝ ਜੋ ਕੁਝ ਕਰ ਰਿਹਾ ਦੋ ਹਜ਼ਾਰ ਉੱਨੀ ਨੂੰ ਮੁੱਖ ਰੱਖ ਕੇ ਕੀਤਾ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਨੇ ਤੇਜ਼ੀ ਫੜੀ ਹੈ ਬਰਗਾੜੀ ਮਾਮਲੇ ਦੇ ਵਿੱਚ, ਉਹਨੂੰ ਸੋਲਵ ਕਰਨ ਦੇ ਵਿੱਚ, ਖਾਸ ਕਰ ਧਾਰਾ ਇੱਕ ਸੌ ਵੀਹ ਬੀ ਸਾਜ਼ਿਸ਼ ਰਚਨ ਦੀ ਲੱਗ ਗਈ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਕੇਸ ਜਿਹੜਾ ਹੈਗਾ ਪਾਰਲੀਮੈਂਟ ਦੀ ਚੋਣਾਂ ਤੋਂ ਪਹਿਲਾਂ ਪਹਿਲਾਂ ਸੋਲਵ ਹੋ ਜਾਏਗਾ? ਤੁਸੀਂ ਤਾਂ ਸਰਕਾਰ ਦੇ ਵਿੱਚੋਂ।
ਦੇਖੋ, ਗਲਤ ਗਲਤ ਗੱਲ ਆ, ਤੇਜ਼ੀ ਫੜਨੀ ਨਹੀਂ। ਤੇਜ਼ੀ ਤਾਂ ਸ਼ੁਰੂ 'ਚ ਹੀ ਫੜਨਾ ਚਾਹੁੰਦੇ ਸੀ, ਪਰ ਹਾਈ ਕੋਰਟ ਦੇ ਸਟੇ ਨੇ ਤੇਜ਼ੀ ਡੱਕ ਦਿੱਤੀ। ਜਿਹੜੇ ਆ ਦੋ ਤਿੰਨ ਮਹੀਨੇ ਲੰਘੇ, ਹਾਈ ਕੋਰਟ ਦੇ ਸਟੇ ਨੇ ਕਟਾਏ।
ਜੀ
ਸਰਕਾਰ ਵੱਲੋਂ ਕੋਈ ਕਸਰ ਨਹੀਂ ਸੀ, ਸਿੱਟ ਵੱਲੋਂ ਕੋਈ ਕਸਰ ਨਹੀਂ ਸੀ।
ਜੀ
ਹੁਣ ਹਾਈ ਕੋਰਟ ਦਾ ਸਟੇ ਜਿੱਧਰ ਵਕੇਟ ਹੋਇਆ ਤਾਂ ਸਿੱਟ ਨੇ ਕੰਮ ਕਰਨਾ ਸ਼ੁਰੂ ਕਰਤਾ।
ਜੀ
ਚਰਨਜੀਤ ਨੂੰ ਨੋਟਿਸ ਭੇਜਿਆ ਵੀ ਤੂੰ ਉਨੱਤੀ ਨੂੰ ਪੇਸ਼ ਹੋ, ਉਹ ਪਰ ਚੁੱਕ ਲਿਆ ਇਸ ਕਰਕੇ ਵੀ ਉਹਦੇ ਕੋਲ ਵੀਜ਼ੇ ਸਨ, ਉਹ ਬਾਹਰ ਦੀ ਤਿਆਰੀ ਕਰਨ ਡਿਆ ਸੀ, ਉਹ ਭੱਜ ਜਾਣਾ।
ਜੀ ਪਹਿਲਾਂ ਹੀ ਚੁੱਕ ਲਿਆ ਪਰ। ਜੀ
ਜੇ ਚਰਨਜੀਤ ਭੱਜ ਜਾਂਦਾ ਤਾਂ ਲੋਕਾਂ ਸਾਨੂੰ ਕਹਿਣਾ ਸੀ ਵੀ ਇਹ ਰਲੇ ਨੇ, ਇਹਨਾਂ ਨੇ ਵੀ ਇਹਨਾਂ ਨੇ ਵੀ ਉਹੀ ਕੰਮ ਕੀਤਾ।
ਜੀ
ਸੋ ਇਸ ਕਰਕੇ ਸਿੱਟ ਨੇ ਜੋ ਕੀਤਾ, ਜੋ ਕੈਪਟਨ ਸਾਹਿਬ ਨੇ ਕਰਾਇਆ, ਬਹੁਤ ਵਧੀਆ ਕੀਤਾ।
ਜੀ ਜੀ
ਇਹ ਉਹ ਬਣਦਾ ਸੀਗਾ, ਕਿਉਂਕਿ ਗੋਲੀ ਚਲਾਉਣ ਵਾਲਾ ਚਰਨਜੀਤ ਹੈ। ਮੌਕੇ ਮੌਕੇ ਤੇ ਚਰਨਜੀਤ ਸੀ, ਸਾਰੀ ਰਿਪੋਰਟਾਂ ਹੀ ਚਰਨਜੀਤ, ਇਹ ਐਸਐਸਪੀ ਮੋਗਾ ਸੀ, ਮੌਕੇ ਤੇ ਵੀ ਇਹੋ ਸੀਗਾ।
ਇਹ ਕਿਸ ਤਰ੍ਹਾਂ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਜੀ ਆਪਾਂ? ਜੀ, ਪਰ ਗੋਲੀ ਕਿਸ ਦੇ ਹੁਕਮ ਨਾਲ ਚੱਲੀ, ਇਹ ਗੱਲ ਖੁੱਲੀ ਹੈ ਜੀ ਕੋਈ?
ਇਹ ਚਰਨਜੀਤ ਦੱਸੂਗਾ।
ਨਹੀਂ, ਕੀ ਦੱਸਿਆ? ਕਿਉਂਕਿ ਉਹ ਤਿੰਨ ਤਿੰਨ ਦਿਨਾਂ ਤੋਂ ਤੁਹਾਡੇ ਕੋਲ ਹੀ ਹੈ ਨਾ ਉਹ।
ਮੈਂ ਸਿੱਟ ਦਾ ਮੈਂਬਰ ਨਹੀਂ, ਨਾ ਮੈਂ ਮੈਂ ਸਿੱਟ ਦਾ ਮੈਂਬਰ ਨਹੀਂ, ਨਾ ਸਿੱਟ ਦੀ ਰਿਪੋਰਟ ਮੈਨੂੰ ਆਉਂਦੀ ਹੈ, ਨਾ ਮੇਰਾ ਉਹਨਾਂ ਕੋਲ ਰਿਪੋਰਟ ਦਿੱਤੀ ਹੋਣੀ ਹੈ। ਚਰਨਜੀਤ ਦੀ ਇੰਟਰੋਗੇਸ਼ਨ ਚੱਲ ਰਹੀ ਹੈ, ਸਿੱਟ ਜਦੋਂ ਰਿਪੋਰਟ ਦੇਵੇਗੀ ਚਰਨਜੀਤ ਦੱਸੂਗਾ ਵੀ ਉਹਨੂੰ ਹੁਕਮ ਆਇਆ ਕਿ ਉਹਨੇ ਆਪ ਗੋਲੀ ਚਲਾਈ ਜਾਂ ਪੋਲੀਟੀਸ਼ੀਅਨ ਦਾ ਹੁਕਮ ਸੀ ਜਾਂ ਕਿਸੇ ਡੀਜੀਪੀ ਦਾ ਹੁਕਮ ਸੀ, ਇਹ ਤਾਂ ਚਰਨਜੀਤ ਹੀ ਦੱਸੂਗਾ।
ਜੀ। ਪਰ ਬਾਜਵਾ ਸਾਹਿਬ, ਜਿਵੇਂ ਤੁਸੀਂ ਜਿਸ ਦਿਨ ਉਦੋਂ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈਗਾ ਜਿਹੜਾ ਆਉਂਦਾ ਹੈ, ਉਹਦੇ ਵਿੱਚ ਵਾਰ-ਵਾਰ ਜਿਹੜਾ ਹੈਗਾ ਜ਼ੋਰ ਦੇ ਕੇ ਗੱਲ ਕਹੀ ਜਾਂਦੀ ਹੈ ਕਿ ਬਾਦਲ ਪਰਿਵਾਰ ਦੇ ਖਿਲਾਫ ਵੀ, ਉਹਨਾਂ ਖਿਲਾਫ ਵੀ ਪਰਚਾ ਹੋਏ ਜਾਂ ਉਸ ਪਰਚੇ 'ਚ ਜਿਹੜੀ ਇੱਕ ਸੌ ਤੀਹ ਨੰਬਰ ਐਫ ਆਈ ਆਰ ਆ ਉਸ 'ਚ ਇਹਨਾਂ ਦਾ ਨਾਮ ਵੀ ਹੋਏ, ਮੁੱਖ ਮੰਤਰੀ ਦਾ, ਸੁਮੇਧ ਸਿੰਘ ਸੈਣੀ ਦਾ ਜਾਂ ਹੋਰ ਉਸ ਤੋਂ ਹੇਠਲੇ ਲੈਵਲ ਦੇ ਅਫਸਰਾਂ ਦਾ।
ਹਾਂਜੀ
ਕੀ ਹੁਣ ਇਸ ਤਰ੍ਹਾਂ ਦੀ ਕਾਰਵਾਈ ਦੀ ਆਸ ਕਰ ਸਕਦੇ ਹਾਂ ਅਸੀਂ?
ਬਿਲਕੁਲ, ਜੇ ਉਹਨਾਂ ਦਾ ਨਾਂ ਆਏਗਾ, ਜੇ ਉਹ ਕਸੂਰਵਾਰਾਂ 'ਚ ਉਹਨਾਂ ਦਾ ਨਾਂ ਆਏਗਾ ਤਾਂ ਬਿਲਕੁਲ ਕਾਰਵਾਈ ਹੋਏਗੀ। ਕੈਪਟਨ ਸਾਹਿਬ ਬੜੇ ਕਲੀਅਰ ਨੇ ਇਸ ਮਸਲੇ ਤੇ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਭਾਵੇਂ ਉਹ ਐਕਸ ਚੀਫ ਮਿਨਿਸਟਰ ਹੈ, ਭਾਵੇਂ ਐਕਸ ਹੋਮ ਮਿਨਿਸਟਰ, ਭਾਵੇਂ ਐਕਸ ਡੀਜੀਪੀ ਹੈ।
ਅੱਜ ਕੇਂਦਰ ਦਾ ਬਜਟ ਆ ਗਿਆ ਹੈ, ਪੰਜਾਬ ਦੇ ਬਜਟ ਦੀ ਤਿਆਰੀ ਕੀਤੀ ਜਾ ਰਹੀ ਹੈ। ਇੱਕ ਤਾਂ ਪਤਾ ਲੱਗ ਰਿਹਾ ਕਿ ਇੰਟਰਿਮ ਬਜਟ ਲੈ ਕੇ ਆ ਰਹੇ ਹਾਂ ਆਪਾਂ ਪੰਜਾਬ ਵਾਲੇ, ਇਸ ਤੇ ਸਥਿਤੀ ਸਪਸ਼ਟ ਕਰੋਗੇ?
ਨਹੀਂ, ਮੈਨੂੰ ਇਹਦਾ ਮੈਨੂੰ ਇਹਦਾ ਨਹੀਂ ਪਤਾ ਵੀ ਇੰਟਰਮ ਆ ਰਿਹਾ ਕਿ ਜਾਂ ਫੁੱਲ ਟਰਮ ਆ ਰਿਹਾ, ਤੇ ਮਨਪ੍ਰੀਤ ਜੀ ਦੱਸਣਗੇ।
ਪਰ ਕੇਂਦਰ ਦਾ ਬਜਟ ਆ ਗਿਆ।
ਕੇਂਦਰ ਦੇ ਬਜਟ ਤੇ ਤੁਹਾਡੀ ਕੀ ਟਿੱਪਣੀ ਹੈ ਜੀ?
ਮੈਂ ਆਪਣੇ ਰੁਝੇਵਿਆਂ 'ਚ ਰੁੱਝਿਆ ਰਿਹਾ, ਮੈਂ ਬਹੁਤਾ ਧਿਆਨ ਨਹੀਂ ਦੇ ਸਕਿਆ, ਪਰ ਸੁਣਿਆ ਵੀ ਜੱਟਾਂ ਦੇ ਛੇ ਛੇ ਹਜ਼ਾਰ ਰੁਪਈਆ ਦੇਣ ਦੀ ਗੱਲ ਕੀਤੀ ਹੈ, ਜਿਹੜੇ ਪੰਜਾਂ ਏਕੜਾਂ ਦੇ ਥੱਲੇ ਵਾਲੇ ਨੇ। ਛੇ ਹਜ਼ਾਰ ਰੁਪਈਆ ਕੀ ਖੇਡ ਆ, ਉਹ ਵੀ ਤਿੰਨਾਂ ਮਹੀਨਿਆਂ ਪਿੱਛੋਂ ਦੋ ਦੋ ਹਜ਼ਾਰ ਦੀ ਕਿਸ਼ਤ ਆਇਆ ਕਰੂਗੀ। ਸੋ ਮੈਨੂੰ ਨਹੀਂ ਸਮਝ ਲੱਗੀ ਵੀ ਇਹਦਾ ਕੀ ਮਤਲਬ ਆ। ਅਸੀਂ ਤੇ ਪੰਦਰਾਂ ਪੰਦਰਾਂ ਲੱਖ ਉਡੀਕਦੇ ਸਾਂ ਵੀ ਸਾਡੇ ਖਾਤਿਆਂ 'ਚ ਆ ਜਾਣਾ
ਜੀ,
ਕਾਲਾ ਧਨ ਲੱਭ ਜਾਣਾ ਤੇ ਸਾਨੂੰ ਪੰਦਰਾਂ ਪੰਦਰਾਂ ਲੱਖ ਆ ਜਾਣਾ। ਉਹ ਤਾਂ ਹੈ ਨਹੀਂ। ਹੁਣ ਵੇਖਦੇ ਹਾਂ ਵੀ ਇਹ ਛੇ ਹਜ਼ਾਰ ਵੀ ਆਉਂਦਾ ਕਿ ਨਹੀਂ, ਪਰ ਛੇ ਹਜ਼ਾਰ ਦਾ ਕੀ ਮਤਲਬ ਹੈ? ਇਹ ਕੀ ਫਿਗਰ ਹੈ? ਕਿੱਥੋਂ ਫਿਗਰ ਲਈ ਆ? ਇਹਦਾ ਕੀ ਫਾਇਦਾ ਨੁਕਸਾਨ?
ਆਪਣੇ ਬਜਟ ਤੁਸੀਂ ਕੀ ਕਰਨ ਜਾ ਰਹੇ ਹੋ ਫਿਰ?
ਇਹ ਮਨਪ੍ਰੀਤ ਜੀ ਦੱਸਣਗੇ, ਮੈਨੂੰ ਨਹੀਂ ਪਤਾ। ਇਹ ਬਜਟ ਮੈਂ ਪਹਿਲਾਂ ਨਾ ਗੱਲ ਕਰਨ ਦੀ ਇਜਾਜ਼ਤ ਹੁੰਦੀ ਹੈ, ਨਾ ਮੇਰਾ ਸਬਜੈਕਟ ਹੈ, ਨਾ ਮੇਰਾ ਮਹਿਕਮਾ ਵਾ। ਇਹ ਤਾਂ ਮਨਪ੍ਰੀਤ ਜੀ ਦੱਸ ਸਕਦੇ, ਮੈਂ ਨਹੀਂ।
ਜੀ।
ਮੇਰਾ ਖਿਆਲ ਉਹਨਾਂ ਦਾ ਵੀ ਨਹੀਂ ਬਣਦਾ ਪਾ ਅਸੈਂਬਲੀ ਤੋਂ ਪਹਿਲਾਂ ਦੱਸਣਾ।
ਜੀ, ਇਹ ਸੀਗਾ ਜੀ ਪੰਜਾਬ ਦੇ ਸੀਨੀਅਰ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਜਿਨ੍ਹਾਂ ਨੇ ਇੱਕ ਤੇ ਸਪਸ਼ਟ ਕੀਤੀ ਹੈ ਕਿ ਸਿੱਖਾਂ ਦੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਹੱਕ ਨਿਰੋਲ ਸਿੱਖਾਂ ਨੂੰ ਹੋਣਾ ਚਾਹੀਦਾ ਹੈ। ਦੂਜਾ, ਉਹਨਾਂ ਨੇ ਜੋ ਵੱਡਾ ਇਸ਼ਾਰਾ ਕੀਤਾ ਹੈ ਕਿ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਆਪਸੀ ਸਬੰਧ ਠੀਕ ਨਹੀਂ ਹੈਗੇ, ਜਿਸ ਦਾ ਨਤੀਜਾ ਹੈ ਕਿ manjinder singh sirsa ਜਾਂ ਕੋਈ ਹੋਰ ਹੁਣ ਆਪਸ 'ਚ ਫੁੱਟ ਪਾਉਣ ਵਾਲੀਆਂ ਬਿਆਨਬਾਜ਼ੀਆਂ ਕਰ ਰਹੇ ਨੇ। ਪਰ ਤੀਜਾ ਜੋ ਵੱਡਾ ਇੱਕ ਇਹਨਾਂ ਨੇ ਸਾਨੂੰ ਸੰਕੇਤ ਦਿੱਤਾ ਹੈ ਕਿ ਜੋ ਬਹਿ- behbal kalan goli kand ਮਾਮਲੇ ਦੇ ਵਿੱਚ SIT ਨੇ ਤੇਜ਼ੀ ਫੜੀ ਹੈ, ਜਾਂਚ ਸ਼ੁਰੂ ਕੀਤੀ ਹੈ, ਉਹ ਜਾਂਚ ਜਿਹੜੀ ਹੈਗੀ ਹੈ ਜਲਦੀ ਹੀ ਕਿਸੇ ਸਿੱਟੇ ਤੇ ਪਹੁੰਚਣ ਜਾ ਰਹੀ ਹੈ। ਧੰਨਵਾਦ ਜੀ।